ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਅਸੀਂ ਖੜੇ ਹਾਂ ਪਟਿਆਲਾ ਪੁਲਿਸ ਲਾਈਨ ਦੇ ਬਾਹਰ, ਜਿੱਥੇ ਕਿ Bikram Majithia ਸਿੱਟ ਦੇ ਅੱਗੇ ਪੇਸ਼ ਹੋਏ ਨੇ। ਅੱਜ Bikram Majithia ਨੂੰ ਸਿੱਟ ਨੇ ਸੰਮਨ ਕੀਤੇ ਸੀ ਡਰੱਗਜ਼ ਮਾਮਲੇ 'ਚ ਪੁੱਛਤਾਛ ਵਾਸਤੇ। ਸਵੇਰੇ 11 ਵਜੇ Bikram Majithia ਅੰਦਰ ਪੇਸ਼ ਹੋਣ ਵਾਸਤੇ ਪੁਲਿਸ ਲਾਈਨ 'ਚ ਸਿੱਟ ਦੇ ਅੱਗੇ ਗਏ ਸੀਗੇ, ਜਿੱਥੇ ਕਿ ਇੱਕ ਮੈਰਾਥਨ ਪੁੱਛਤਾਛ ਜਿਹੜੀ ਹੈਗੀ ਹੈ ਉਹ Bikram Majithia ਚੱਲ ਰਹੀ ਹੈ। ਹਲੇ ਤੱਕ 7 ਵੱਜਣ ਵਾਲੇ ਨੇ ਸ਼ਾਮ ਦੇ, ਲੇਕਿਨ ਹਲੇ ਤੱਕ Bikram Majithia ਬਾਹਰ ਨਹੀਂ ਆਏ। ਲੇਕਿਨ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਹੈ ਕਿ Bikram Majithia ਨੂੰ ਕੱਲ ਤੋਂ ਦੁਬਾਰਾ ਫੇਰ ਸਿੱਟ ਦੇ ਅੱਗੇ ਪੇਸ਼ ਹੋਣ ਵਾਸਤੇ ਸੰਮਨ ਜਾਰੀ ਕੀਤੇ ਗਏ ਨੇ। ਬਾਕੀ ਜਿਹੜੀ ਜਾਣਕਾਰੀ ਹੈਗੀ ਉਹ Bikram Majithia ਦੇ ਬਾਹਰ ਆਉਣ ਤੋਂ ਬਾਅਦ ਹੀ ਪਤਾ ਲੱਗੇਗੀ। ਉਰੇ Bikram Majithia ਦੇ ਜਿਹੜੇ ਅਕਾਲੀ ਦਲ ਦੇ ਸਮਰਥਕ ਹੈਗੇ ਆ, ਉਹ ਵੀ ਬਾਹਰ ਸਵੇਰ ਦੇ ਖੜੇ ਨੇ, ਆਏ ਹੋਏ ਨੇ। ਉਰੇ ਹੋਰ ਲੀਡਰ ਵੀ ਕਈ ਅਕਾਲੀ ਦਲ ਦੇ ਮੌਜੂਦ ਨੇ ਤੇ ਉਰੇ ਪਟਿਆਲਾ ਤੋਂ ਅਕਾਲੀ ਦਲ ਦੇ ਲੀਡਰ ਰਾਜੂ ਖੰਨਾ ਜੀ ਨੇ, ਪੁੱਛਦੇ ਹਾਂ। ਖੰਨਾ ਸਾਹਿਬ, ਕੀ ਲੱਗਦਾ ਮਜੀਠੀਆ ਜੀ ਨੂੰ ਅੰਦਰ ਸਵੇਰ ਦਾ ਬੁਲਾਇਆ ਹੈ, ਕੀ ਨਿਕਲੂਗਾ?
ਦੇਖੋ, ਇਹ ਨਿਕਲਣਾ ਨੁਕਲਣਾ ਕੁਛ ਨਹੀਂ ਇਸ ਗੱਲ 'ਚ। ਦੇਖੋ, ਪਹਿਲਾਂ 5 ਸਾਲ ਕਾਂਗਰਸ ਪਾਰਟੀ ਸਰਕਾਰ ਨੇ ਜ਼ੋਰ ਲਾ ਲਿਆ, ਹਾਂਜੀ, ਜੋ ਝੂਠਾ ਪਰਚਾ ਦਰਜ ਕਿਸ ਢੰਗ ਨਾਲ ਡੀਜੀਪੀ ਬਲ ਤੇ, ਐਸਐਸਪੀ ਬਲ ਤੇ। ਫਿਰ ਉਹ ਤੋਂ ਬਾਅਦ ਇੱਕ ਡਿਫਾਲਟਰ ਦੇ ਅਸੀਂ ਚਟੋਪਾਧਿਆ ਉਹ ਏਡੀਜੀਪੀ, ਉਹਨੇ ਪਰਚਾ ਦਿੱਤਾ। ਪਹਿਲੀ ਵਾਰ ਹੋਇਆ ਪੁਲਿਸ ਦੇ ਇਤਿਹਾਸ 'ਚ ਕਿਸੇ ਏਡੀਜੀਪੀ ਨੇ ਪਰਚਾ ਦਿੱਤਾ ਹੋਵੇ। ਉਹ ਮਾਨਯੋਗ ਹਾਈ ਕੋਰਟ ਨੇ ਕਿੰਨੀ ਟਿੱਪਣੀ ਦਿੱਤੀ ਉਹਦੇ ਬਾਰੇ, ਬਰੀ ਕੀਤਾ ਆਪਣੇ ਵੱਲੋਂ ਉਹਨਾਂ ਨੇ। ਦੁਬਾਰਾ 5 ਸਾਲ ਕਾਂਗਰਸ ਸਰਕਾਰ, ਝਾੜੂ ਦੀ ਸਰਕਾਰ, 3 ਸਾਲ ਹੋ ਗਏ। ਇਹ ਝਾੜੂ ਨੇ ਸਰਕਾਰ ਨੇ ਕੰਮ ਤਾਂ ਕੋਈ ਕੀਤਾ ਨਹੀਂ ਹੈਗਾ, ਕੋਈ ਆਪਣਾ ਵਾਅਦਾ ਪੂਰਾ ਨਹੀਂ ਕੀਤਾ, ਕੋਈ ਇਹਨਾਂ ਨੇ ਲੋਕ ਭਲਾਈ ਸਕੀਮਾਂ ਸ਼ੁਰੂ ਨਹੀਂ ਕੀਤੀਆਂ, ਜੋ ਚੋਣ ਮੈਨੀਫੈਸਟੋ 'ਚ ਇੱਕ ਵੀ ਪੁਆਇੰਟ ਜਾਰੀ ਨਹੀਂ ਕੀਤਾ। ਨਸ਼ਿਆਂ ਦਾ ਬੋਲਬਾਲਾ, ਨਸ਼ਿਆਂ ਦਾ ਬੋਲਬਾਲਾ ਪੂਰਾ।
ਬਿਲਕੁਲ ਠੀਕ।
ਅੱਜ ਪਟਿਆਲੇ ਆ ਤੁਹਾਡੇ ਸਾਹਮਣੇ ਪਾਰਕ ਨਿਗਾਹ ਮਾਰੋ, ਇਹ ਤਾਂ ਦੋ ਚਾਰ ਮੁੰਡੇ ਨਸ਼ੇ ਕਰਦੇ ਹੋਣੇ ਆ, ਤੁਸੀਂ ਪੁੱਛੋ ਕਿੱਥੋਂ ਲੈ ਕੇ ਖੁੱਲ੍ਹਾ ਮਿਲ ਰਿਹਾ ਉਰੇ ਲੋਕਾਂ ਦੇ ਵਿੱਚ।
ਕੀ ਲੱਗਦਾ ਇਹੋ ਜਿਹੀ ਕਿਹੜੀ ਪੁੱਛਤਾਛ ਹੈ ਜਿਹੜੀ ਸਵੇਰ ਦੀ 11 ਵਜੇ ਤੋਂ ਲੈ ਕੇ ਹੁਣ ਤੱਕ?
ਲੋਕਾਂ ਦਾ ਧਿਆਨ ਡਿਵਰਟ ਕਰਨ ਵਾਸਤੇ, ਲੋਕਾਂ ਦੇ ਧਿਆਨ ਨੂੰ ਹੋਰ ਪਾਸੇ ਲਾਉਣ ਵਾਸਤੇ ਸਰਕਾਰ ਵੱਲੋਂ ਇਹ ਕੀਤਾ ਜਾ ਰਿਹਾ। ਇਹ 'ਚ ਨਾ ਕੋਈ ਹੈਗਾ, ਨਾ ਕੋਈ ਨਿਕਲਣਾ। ਹਾਂਜੀ, ਮੈਂ ਸਮਝਦਾ ਕਿ ਪੰਜਾਬ ਸਰਕਾਰ ਇਹ ਸਮਝਦੀ ਆ ਕਿ ਮਜੀਠੀਆ ਸਾਹਿਬ ਨੂੰ 2 ਘੰਟੇ ਫਿਰ 6 ਵਜੇ ਤੱਕ ਬਿਠਾ ਕੇ ਕੀ ਉਹਦੇ ਮਨ 'ਤੇ ਕੋਈ ਅਸਰ ਪਊਗਾ? ਉਹ ਯਾਰ ਉਹ ਬੰਦਾ ਪੰਜ ਬਾਣੀਆਂ ਦਾ ਪਾਠ ਕਰਨ ਵਾਲਾ ਬੰਦਾ, ਘਰੇ ਮਹਾਰਾਜ ਦਾ ਪ੍ਰਕਾਸ਼ ਆ, ਪਾਠ ਬਾਣੀ ਪੜ੍ਹ ਕੇ ਰੋਟੀ ਖਾਂਦੇ ਨੇ ਉਹ, ਤੇ ਉਹ ਸੋਚ ਸਕਦੇ ਆ ਇਸ ਗੱਲ ਬਾਰੇ। ਅੱਜ ਜਿੱਥੇ ਹਾਈ ਕੋਰਟ ਨੇ ਮਾਨਯੋਗ ਨੇ ਕਲੀਨ ਚਿੱਟ ਦਿੱਤੀ ਆ, ਉੱਥੇ ਪੰਜਾਬ ਦੇ ਲੋਕਾਂ ਨੂੰ ਲੋਕ ਸਾਫ਼ ਹੋ ਗਿਆ ਕਿ ਕਿਸੇ ਦੀ ਸ਼ਾਖ ਨੂੰ ਖਰਾਬ ਕਰਨ ਵਾਸਤੇ, ਕਿਸੇ ਨੂੰ ਉਹਨੂੰ ਦਬਾਉਣ ਵਾਸਤੇ ਕੀਤਾ ਜਾ ਰਿਹਾ। ਪਰ ਜਿੰਨਾ ਇਹ ਸਰਕਾਰ Bikram Singh Majithia ਨੂੰ ਦਬਾ ਰਹੀ ਆ, ਓਨਾ ਉੱਭਰ ਕੇ ਅੱਗੇ ਆ ਰਿਹਾ। ਬੜੀ ਬੇਬਾਕੀ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ, ਕੇਂਦਰ ਸਰਕਾਰ ਨੂੰ, ਪੰਜਾਬ ਦੇ ਨਸ਼ਿਆਂ ਦੇ ਬਾਰੇ, ਪੰਜਾਬ ਦੇ ਗੈਂਗਸਟਰਵਾਦ ਬਾਰੇ ਜੋ ਮਜੀਠੀਆ ਸਾਹਿਬ ਬੋਲ ਰਹੇ ਨੇ, ਬੇਬਾਕੀ ਨਾਲ ਬੋਲਦੇ ਨੇ। ਸੋ ਇਸੇ ਕਰਕੇ ਉਹਨਾਂ ਦੇ ਅੱਖਾਂ 'ਚ ਰੜਕਦੇ ਨੇ ਤੇ ਉਹਨਾਂ ਨੂੰ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਤੁਸੀਂ ਸੁਣਿਆ, ਇਹ ਸੀਗੇ ਅਕਾਲੀ ਲੀਡਰ ਰਾਜੂ ਖੰਨਾ, ਜਿਨ੍ਹਾਂ ਨੇ ਕਿਹਾ ਕਿ ਸਰਕਾਰ ਸਿਰਫ ਪਰੇਸ਼ਾਨ ਕਰਨ ਦੇ ਵਾਸਤੇ ਇਹ ਸਭ ਕੁਝ ਕਰ ਰਹੀ ਹੈ, ਲੇਕਿਨ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਹੁਣ ਦੇਖਣਾ ਇਹ ਹੋਏਗਾ ਕਿ ਅੱਜ Bikram Majithia ਕਿੰਨੇ ਵਜੇ ਬਾਹਰ ਆਣਗੇ ਤੇ ਕੱਲ ਦੀ ਪੁੱਛਤਾਛ ਵਾਸਤੇ ਕੀ ਉਹਨਾਂ ਨੂੰ ਕਿਹਾ ਗਿਆ ਹੈ, ਇਹ ਉਹਨਾਂ ਦੇ ਆਉਣ ਤੋਂ ਬਾਅਦ ਹੀ ਬਾਹਰ ਪਤਾ ਲੱਗੇਗਾ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।